ਸਤਿ ਸ਼੍ਰੀ ਅਕਾਲ ਜੀ, ਮੈਂ ਰਜਨੀ, ਸਿੱਖਿਆ ਅਤੇ ਕਲਾ ਮੰਚ ਪੰਜਾਬ ਵੱਲੋਂ ਕਰਵਾਏ ਜਾ ਰਹੇ ਨਵੇਂ ਦਿਸਹੱਦੇ ਤਹਿਤ ਆਪ ਜੀ ਦੇ ਨਾਲ ਇਹਨਾਂ ਮੁਕਾਬਲਿਆਂ ਦੀ ਜਾਣਕਾਰੀ ਸਾਂਝੀ ਕਰਨ ਲਈ ਰੂਬਰੂ ਹੋਈ ਹਾਂ। ਇਹ ਮੁਕਾਬਲੇ ਵੀਹ ਸੌ ਚੌਵੀ ਵਿੱਚ ਵੀ ਕਰਵਾਏ ਗਏ ਸਨ, ਜੋ ਕਿ ਪਹਿਲਾਂ ਆਨਲਾਈਨ ਹੋਏ ਸਨ ਅਤੇ ਫਿਰ ਆਫਲਾਈਨ ਹੋਏ ਸਨ। ਇਸੇ ਲੜੀ ਤਹਿਤ ਦੋ ਹਜ਼ਾਰ ਪੱਚੀ ਵਿੱਚ ਵੀ ਇਹਨਾਂ ਮੁਕਾਬਲਿਆਂ ਦਾ ਆਗਾਜ਼ ਹੋ ਚੁੱਕਾ ਹੈ। ਇਹਨਾਂ ਮੁਕਾਬਲਿਆਂ ਦੀ ਜਾਣਕਾਰੀ ਭਰਪੂਰ ਪ੍ਰੋਸਪੈਕਟਸ ਛਾਪੇ ਗਏ ਸਨ, ਜੋ ਕਿ ਹਰ ਜ਼ਿਲ੍ਹੇ, ਹਰ ਸਕੂਲ ਵਿੱਚ ਪੁੱਜਦਾ ਕਰ ਦਿੱਤੇ ਗਏ ਹਨ। ਇਸ ਲੜੀ ਤਹਿਤ ਬਾਰਾਂ ਮੁਕਾਬਲੇ ਹੋਣ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਅੱਜ ਅਸੀਂ ਕਵਿਤਾ ਉਚਾਰਨ ਮੁਕਾਬਲੇ ਬਾਰੇ ਗੱਲਬਾਤ ਕਰਾਂਗੇ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਇਹ ਮੁਕਾਬਲਾ ਤਿੰਨ ਵਰਗਾਂ ਵਿੱਚ ਹੋਣ ਜਾ ਰਿਹਾ ਹੈ: ਪ੍ਰਾਇਮਰੀ ਵਰਗ, ਅਪਰ ਪ੍ਰਾਇਮਰੀ ਵਰਗ ਅਤੇ ਪ੍ਰਾਈਵੇਟ ਵਰਗ। ਪ੍ਰਾਈਵੇਟ ਵਰਗ ਵਿੱਚ ਤੀਸਰੀ ਤੋਂ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਭਾਗ ਲੈ ਸਕਦੇ ਹਨ। ਇਹ ਮੁਕਾਬਲਾ ਤਿੰਨੋਂ ਵਰਗਾਂ ਲਈ ਹੋ ਰਿਹਾ ਹੈ। ਤਿੰਨੋਂ ਵਰਗਾਂ ਲਈ ਇਸ ਮੁਕਾਬਲੇ ਦਾ ਸਮਾਂ ਜਿਹੜਾ ਦੋ ਤੋਂ ਪੰਜ ਮਿੰਟ ਹੈ। ਇਸ ਵਿੱਚ ਕਵਿਤਾ ਦਾ ਮਾਧਿਅਮ ਪੰਜਾਬੀ ਹੋਣਾ ਚਾਹੀਦਾ ਹੈ, ਭਾਵ ਕਿ ਕਵਿਤਾ ਸਿਰਫ ਪੰਜਾਬੀ ਭਾਸ਼ਾ ਵਿੱਚ ਹੀ ਬੋਲੀ ਜਾਵੇਗੀ। ਕਵਿਤਾ ਵਿੱਚ ਕੋਈ ਵੀ ਸਾਜ਼ ਨਹੀਂ ਵਰਤ ਸਕਦੇ, ਸਾਜ਼ ਵਰਤਣ ਦੀ ਮਨਾਹੀ ਹੈ। ਕਵਿਤਾ ਗਾ ਕੇ ਸੁਣਾਈ ਜਾ ਸਕਦੀ ਹੈ, ਪਰ ਇਸ ਦਾ ਵਿਦਿਆਰਥੀ ਨੂੰ ਕੋਈ ਵਿਸ਼ੇਸ਼ ਲਾਭ ਨਹੀਂ ਦਿੱਤਾ ਜਾਵੇਗਾ। ਇਹ ਦੇਖਿਆ ਜਾਵੇਗਾ ਕਿ ਕਵਿਤਾ, ਬੱਚਾ ਜੋ ਕਵਿਤਾ ਪੇਸ਼ ਕਰ ਰਿਹਾ ਹੈ, ਉਹ ਉਸਦੇ ਅੰਤਰੀਵ ਭਾਵ ਨੂੰ ਕਿਵੇਂ, ਸੁਰ ਕਿਵੇਂ, ਉਸ ਦਾ ਉਤਾਰ ਚੜ੍ਹਾਅ, ਉਸ 'ਚ ਕਵਿਤਾ ਦੇ ਦਬਾਅ ਨੂੰ ਕਿਸ ਤਰ੍ਹਾਂ ਪੇਸ਼ ਕਰਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਉਹਨੂੰ ਅੰਕ ਦਿੱਤੇ ਜਾਣਗੇ। ਕਵਿਤਾ ਵਿੱਚ ਕੋਈ ਵੀ ਲੜਕਾ ਜਾਂ ਲੜਕੀ ਭਾਗ ਲੈ ਸਕਦਾ ਹੈ। ਕਵਿਤਾ ਵੇਖ ਕੇ ਪੜ੍ਹੀ ਨਹੀਂ ਜਾਵੇਗੀ। ਜੋ ਬੱਚਾ ਵੇਖ ਕੇ ਪੜ੍ਹੇਗਾ, ਵੀਡੀਓ ਵਿੱਚ ਪਤਾ ਚੱਲ ਜਾਂਦਾ ਹੈ, ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਵੇਗਾ। ਇੱਕ ਸਕੂਲ ਵਿੱਚੋਂ ਇੱਕ ਹੀ ਬੱਚਾ ਭਾਗ ਲੈ ਸਕਦਾ ਹੈ, ਭਾਵ ਤੁਸੀਂ ਇੱਕ ਸਕੂਲ ਚੋਂ ਇੱਕ ਹੀ ਬੱਚੇ ਦੀ ਸਾਨੂੰ ਵੀਡੀਓ ਭੇਜਣੀ ਹੈ। ਵੀਡੀਓ ਬਣਾਉਣ ਲੱਗਿਆਂ ਖਾਸ ਧਿਆਨ ਰੱਖਣਾ ਹੈ ਕਿ ਬੱਚਾ ਜਦੋਂ ਆਪਣੀ ਕਵਿਤਾ ਸ਼ੁਰੂ ਕਰਦਾ ਹੈ, ਉਸ ਵਿੱਚ ਉਹ ਆਪਣਾ ਨਾਮ ਤਾਂ ਬੋਲ ਸਕਦਾ ਹੈ, ਪਰ ਉਹ ਆਪਣਾ ਸਕੂਲ ਅਤੇ ਜ਼ਿਲ੍ਹੇ ਦਾ ਨਾਮ ਨਹੀਂ ਬੋਲੇਗਾ। ਅਗਰ ਬੱਚਾ ਸਕੂਲ ਜਾਂ ਜ਼ਿਲ੍ਹੇ ਦਾ ਨਾਮ ਬੋਲੇਗਾ ਤਾਂ ਉਸਦੀ ਜਿਹੜੀ ਵੀਡੀਓ ਹੈ ਉਹ ਡਿਸਕੁਆਲੀਫਾਈ ਕਰ ਦਿੱਤੀ ਜਾਵੇਗੀ।
ਇਸ ਤੋਂ ਇਲਾਵਾ ਜਦੋਂ ਤੁਸੀਂ ਵੀਡੀਓ ਬਣਾਉਣੀ ਹੈ, ਉਹ ਲੈਂਡਸਕੇਪ ਵਿੱਚ ਹੀ ਬਣਾਉਣੀ ਹੈ। ਲੈਂਡਸਕੇਪ ਵਿੱਚ ਬਣਾ ਕੇ ਸਿੱਖਿਆ ਅਤੇ ਕਲਾ ਮੰਚ ਦਾ ਹੈਸ਼ਟੈਗ ਲਗਾ ਕੇ ਤੁਸੀਂ ਉਸ ਵੀਡੀਓ ਨੂੰ YouTube ਤੇ ਅਪਲੋਡ ਕਰਨਾ ਹੈ ਅਤੇ ਉਸ ਦਾ ਇੱਕ ਲਿੰਕ ਬਣਾਉਣਾ ਹੈ। ਲਿੰਕ ਜਦੋਂ ਬਣ ਜਾਂਦਾ ਹੈ ਤਾਂ ਉਸ ਨੂੰ ਕਾਪੀ ਕਰਕੇ ਜੋ ਤੁਹਾਨੂੰ Google form ਦਿੱਤਾ ਗਿਆ ਹੈ, ਤੁਸੀਂ ਉਸ ਵਿੱਚ ਭਰਨਾ ਹੈ। ਜੋ ਜਾਣਕਾਰੀ ਮੰਗੀ ਗਈ ਹੈ, ਤੁਸੀਂ ਉਸ Google form ਵਿੱਚ ਭਰਨੀ ਹੈ ਤੇ ਉਸ Google form ਨੂੰ ਸਬਮਿਟ ਕਰ ਦੇਣਾ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਹੋਰ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਹਰ ਵਰਗ ਦੇ, ਹਰ ਮੁਕਾਬਲੇ ਦੇ ਗਰੁੱਪ ਬਣੇ ਹਨ। ਸਿੱਖਿਆ ਤੇ ਕਲਾ ਮੰਚ ਦਾ ਪੇਜ ਪੇਜ ਫੋਲੋ ਕਰੋ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਜਿੱਥੇ ਕਿ ਸਾਰੀ ਜਾਣਕਾਰੀ ਅਪਲੋਡ ਕਰ ਦਿੱਤੀ ਗਈ ਹੈ। ਕੋਈ ਵੀ ਤੁਹਾਡੀ ਕੁਏਰੀਜ਼ ਨੇ, ਤੁਸੀਂ ਉੱਥੋਂ ਵੀਡੀਓਜ਼ ਦੇਖ ਕੇ ਉਸ ਆਪਣੀ ਕੁਏਰੀ ਨੂੰ ਦੂਰ ਕਰ ਸਕਦੇ ਹੋ। ਤੇ ਇਸ ਆਸ ਤੇ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਮੁਕਾਬਲਿਆਂ ਵਿੱਚ ਵੱਧ ਤੋਂ ਵੱਧ ਭਾਗ ਦਿਵਾਓਗੇ, ਤਾਂ ਆਪ ਜੀ ਤੋਂ ਵਿਦਾ ਲੈਂਦੀ ਹਾਂ ਤੇ ਗੁਜ਼ਾਰਿਸ਼ ਕਰਦੀ ਹਾਂ ਕਿ ਤੁਸੀਂ ਬੱਚਿਆਂ ਨੂੰ ਜ਼ਰੂਰ ਇਹਦੇ ਵਿੱਚ ਭਾਗੀਦਾਰੀ ਕਰਵਾਓ। ਧੰਨਵਾਦ ਜੀ।